ਇਹ ਅਲਬਰਟਾ 'ਚ ਹੀ ਹੁੰਦਾ ਜੀ, ਜਿਉਂਦਾ ਮਰ ਵੀ ਜਾਂਦਾ ਤੇ ਮਰਿਆ ਜਿਉਂਦਾ ਵੀ ਹੋ ਜਾਂਦਾ, ਤੇ ਇੱਥੇ ਹੋ ਗਿਆ। ਇਸ ਘਟਨਾ ਨੂੰ ਲੈ ਕੇ ਕਾਫੀ ਚਰਚਾ ਕੀਤੀ ਜਾ ਰਹੀ ਹੈ। ਆਇਰੀਨ ਜੇਮ ਇਸ ਬੀਬੀ ਦਾ ਨਾਮ ਹੈ, 5 ਬੱਚਿਆਂ ਦੀ ਇਹ ਮਾਂ ਹੈ। ਕਹਿੰਦੇ ਜੀ ਮਈ ਮਹੀਨੇ ਦੇ ਵਿੱਚ ਉਹਨਾਂ ਦੇ ਘਰ ਫੋਨ ਆਇਆ ਉਹਨਾਂ ਦੇ ਫੈਮਿਲੀ ਡਾਕਟਰ ਵੱਲੋਂ। ਫੈਮਿਲੀ ਡਾਕਟਰ ਨੇ ਫੋਨ ਕੀਤਾ, ਕਹਿੰਦੇ ਜੀ, ਉਹ ਕਹਿੰਦੇ ਮੇਰੇ ਹਸਬੈਂਡ ਨੇ ਫੋਨ ਚੱਕਿਆ। ਫੋਨ ਚੱਕ ਕੇ ਤਾਂ ਉਹ ਕਹਿੰਦਾ ਜੀ ਤੁਹਾਡੀ ਵਾਈਫ ਦੀ ਹਾਲਤ ਠੀਕ ਹੈ, ਸਿਹਤ ਠੀਕ ਹੈ ਉਹਦੀ? ਉਹ ਕਹਿੰਦਾ ਬਿਲਕੁਲ ਠੀਕ ਹੈ, ਮੈਂ ਤੁਹਾਡੀ ਗੱਲ ਕਰਾਵਾਂ, ਕੀ ਗੱਲ ਹੋਈ? ਉਹ ਕਹਿੰਦਾ ਜੀ ਸਾਡੇ ਡਾਕਟਰ ਕਹਿੰਦਾ ਕਿ ਸਾਡੇ ਰੈਕੋਰਡ ਦੇ ਮੁਤਾਬਕ ਇਹ ਬੀਬੀ ਜੀ ਚੱਲ ਵਸੇ ਨੇ। ਉਹ ਕਹਿੰਦੇ ਪਿਛਲੇ ਦਿਨੀ ਉਹ ਮੇਰੇ ਕੋਲ ਆਈ ਸੀ ਦਵਾਈ ਲੈਣ ਲਈ, ਮੈਂ ਦਵਾਈ ਲਿਖ ਕੇ ਦੇਤੀ ਉਹਨੂੰ, ਜੋ ਵੀ ਚੈੱਕ ਕਰਨਾ ਸੀ ਚੈੱਕ ਕਰਕੇ ਭੇਜ ਦਿੱਤਾ। ਅੱਗੋਂ ਉਹਦਾ ਬਿੱਲ ਕਲੇਮ ਕਰਨ ਲਈ ਡਾਕਟਰ ਨੇ ਜਦੋਂ ਉਹਦਾ ਬਿੱਲ ਬਣਾ ਕੇ ਭੇਜਿਆ ਤਾਂ ਉਹ ਸਰਕਾਰ ਨੇ ਨਾ ਕਰ ਦਿੱਤੀ ਵੀ ਇਹਦੇ ਪੈਸੇ ਨਹੀਂ ਮਿਲ ਸਕਦੇ। ਜਦੋਂ ਉਹਦੀ ਇਨਕੁਆਇਰੀ ਹੋਈ, ਉਹ ਕਹਿੰਦੇ ਇਹ ਤਾਂ ਬੀਬੀ ਚੱਲ ਵਸੀ ਹੈ। ਜਦ ਉਹਦੇ ਹਸਬੈਂਡ ਨੇ ਸੁਣਿਆ ਡਾਕਟਰ ਦੇ ਮੂੰਹੋਂ ਇਹ ਗੱਲ, ਫੈਮਿਲੀ ਡਾਕਟਰ ਕਹਿ ਰਿਹਾ ਜੀ ਕਿ ਬੀਬੀ ਜੀ ਦਾ ਰੈਕੋਰਡ ਦੱਸਦਾ ਕਿ ਉਹ ਚੱਲ ਵਸੇ ਨੇ। ਕਹਿੰਦੀ ਜੀ ਮੈਂ ਫਟਾਫਟ ਆਪਣੀ ਫਾਰਮੇਸੀ ਨੂੰ ਫੋਨ ਕੀਤਾ, ਫਾਰਮੇਸੀ ਨੂੰ ਪੁੱਛਿਆ, ਉਹ ਕਹਿੰਦੇ ਹਾਂਜੀ ਤੁਸੀਂ ਤਾਂ ਚੱਲ ਵਸੇ ਹੋ। ਉਹ ਕਹਿੰਦੇ ਮੈਨੂੰ ਹੀ ਕਹੀ ਜਾਣ ਉਹ ਵੀ ਤੁਸੀਂ ਤਾਂ ਚੱਲ ਵਸੇ ਹੋ। ਤੇ ਉਹ ਕਹਿੰਦੇ ਜੀ ਤੁਹਾਡਾ ਜਿਹੜਾ ਸੀ ਦੇਹਾਂਤ ਉਹ ਤਾਂ 24 ਮਾਰਚ 2024 ਨੂੰ ਹੀ ਹੋ ਗਿਆ ਸੀ ਤੇ 26 ਮਾਰਚ ਨੂੰ ਉਹਦਾ 44ਵਾਂ ਬਰਥਡੇ ਸੀ। ਉਹ ਕਹਿੰਦੀ ਮੈਨੂੰ ਤਾਂ ਪਤਾ ਨਹੀਂ ਵੀ ਮੈਂ ਆਪਣੇ ਜੰਮਣ ਵਾਲੇ ਦਿਨ ਤੋਂ 2 ਦਿਨ ਪਹਿਲਾਂ ਹੀ ਮਰ ਚੁੱਕੀ ਹਾਂ ਤੇ ਹੋ ਜੇ ਮੈਂ ਮਹੀਨੇ ਬਾਅਦ ਫੇਰ ਜੀਂਦੀ ਪਈ ਹਾਂ, ਨਾਲੇ ਮੈਂ ਟੈਲੀਫੋਨ ਸੁਣੀ ਜਾਂਦੀ ਹਾਂ, ਨਾਲੇ ਮੈਂ ਟੈਲੀਫੋਨ ਕਰੀ ਜਾਂਦੀ ਹਾਂ। ਅਖੀਰ ਉਹ ਕਹਿੰਦੀ ਵੀ ਪਹਿਲਾਂ ਤਾਂ ਲੱਗਾ ਇਹ ਹਾਸੋਹੀਣੀ ਗੱਲ, ਫੇਰ ਮੈਂ ਸੋਚਿਆ ਵੀ ਜਿਹੜਾ ਨੈਟ ਕੇਅਰ ਸਿਸਟਮ ਹੈ, ਜਿਹੜਾ ਡਾਕਟਰ ਨੈਟ ਕੇਅਰ ਸਿਸਟਮ ਵਰਤਦੇ ਨੇ, ਫਾਰਮੇਸੀਆਂ ਵਰਤਦੀਆਂ ਨੇ, ਉਹਦੇ ਵਿੱਚ ਕੋਈ ਛੇੜਖਾਨੀ ਤਾਂ ਕਿਸੇ ਨੇ ਕੀਤੀ ਹੈ ਨਾ। ਫਿਰ ਜੇ ਮੈਨੂੰ ਮਰਿਆ ਸਾਬਤ ਕਰ ਦਿੱਤਾ ਗਿਆ ਉਹਦੇ ਵਿੱਚ, ਇਹਦਾ ਮਤਲਬ ਕਿਸੇ ਨੇ ਮੇਰਾ ਉਹ ਰੈਕੋਰਡ, ਮੇਰੀ ਪਰਸਨਲ ਜਿਹੜੀ ਇਨਫੋਰਮੇਸ਼ਨ ਹੈ ਉਹ ਕਿਸੇ ਨੇ ਐਕਸੈਸ ਕੀਤੀ ਹੈ, ਉਹਦੇ ਉੱਤੇ ਚੇਂਜ ਕੀਤੀ ਗਈ ਹੈ। ਤੇ ਉਹ ਪਹਿਲਾਂ ਤਾਂ ਕਹਿੰਦੇ ਜੀ ਉਹ ਮੰਨਣ ਨਾ ਬਈ ਅਸੀਂ ਕੁਝ ਨਹੀਂ ਕਰ ਸਕਦੇ, ਹੁਣ ਤਾਂ ਜੋ ਸਾਡਾ ਰਿਕਾਰਡ ਦੱਸਦਾ ਸੀ ਤਾਂ ਇਹੀ ਕਹਾਂਗੇ। ਉਹ ਕਹਿੰਦੀ ਚੰਗਾ ਫਿਰ ਮੈਂ ਮੀਡੀਆ 'ਚ ਜਾਂਦੀ ਹਾਂ। ਜਦ ਕਹਿੰਦੀ ਮੈਂ ਮੀਡੀਆ ਦਾ ਨਾਂ ਲਿਆ ਤਾਂ ਮੈਨੂੰ 2-3 ਘੰਟਿਆਂ ਬਾਅਦ ਉਹਨਾਂ ਦਾ ਫੋਨ ਆ ਗਿਆ ਤੇ ਦੂਜੇ ਪਾਸੇ ਤੋਂ ਨੈਟ ਕੇਅਰ ਤੋਂ ਜਿਹੜਾ ਸਟਾਫ ਬੋਲ ਰਿਹਾ ਸੀ ਉਹਨੇ ਜੋ ਕਿਹਾ ਉਹ ਬੜੀ ਹੈਰਾਨੀ ਵਾਲੀ ਗੱਲ ਆ। ਉਹ ਕਹਿੰਦੇ congratulations, you are alive again, ਤੁਸੀਂ ਦੁਬਾਰਾ ਜ਼ਿੰਦਾ ਹੋ ਗਏ ਹੋ। ਇਹ ਅਲਬਰਟਾ 'ਚ ਹੀ ਹੁੰਦਾ ਜੀ, ਜਿਉਂਦਾ ਮਰ ਵੀ ਜਾਂਦਾ ਤੇ ਮਰਿਆ ਜਿਉਂਦਾ ਵੀ ਹੋ ਜਾਂਦਾ, ਤੇ ਇੱਥੇ ਹੋ ਗਿਆ। ਇਸ ਘਟਨਾ ਨੂੰ ਲੈ ਕੇ ਕਾਫੀ ਚਰਚਾ ਕੀਤੀ ਜਾ ਰਹੀ ਹੈ। ਹੁਣ ਉਹਨੇ ਮੰਗ ਕੀਤੀ ਹੈ ਕਿ ਮੈਨੂੰ ਦੱਸਿਆ ਜਾਵੇ, ਇਨਕੁਆਇਰੀ ਕਰਕੇ ਦੱਸਿਆ ਜਾਵੇ ਕਿ ਮੇਰੇ ਇਸ ਰੈਕੋਰਡ ਤੱਕ ਕਿਹਨੇ ਐਕਸੈਸ ਕੀਤੀ ਹੈ।